ਅਸੀਂ ਇੱਥੇ ਦੇ ਜਿਹੜੇ ਮੋਹਤਬਰ ਵਿਅਕਤੀ ਹੈਗੇ ਔਰ ਜਿਹੜੇ ਲੋਕਲ VDC, ਜਿਹੜਾ ਸਾਡਾ ਅੱਜਕੱਲ੍ਹ ਪੰਜਾਬ ਪੁਲਿਸ ਨੇ ਮੁਹਿੰਮ ਚਲਾਈ ਹੈ ਵਿਲੇਜ ਡਿਫੈਂਸ ਕਮੇਟੀ, ਉਹਦੇ ਮੈਂਬਰਾਂ ਨੂੰ ਇੱਥੇ ਬੁਲਾਇਆ ਸੀ ਇੰਟਰੈਕਸ਼ਨ ਲਈ, ਜਿਹਦੇ 'ਚ ਮੈਂ ਔਰ ਮੇਰੇ ਨਾਲ SPD Ajay Gandhi, ਅਸੀਂ ਦੋਨੋਂ ਔਰ DSP city 1 ਤਾਂ ਸੀਗੇ, ਅਸੀਂ ਇੱਥੇ ਸ਼ਾਮਿਲ ਹੋਏ ਸੀ। ਤੇ DSP city 1 ਨੂੰ ਮੈਂ ਕੰਗ੍ਰੈਚੁਲੇਟ ਕਰਾਂਗੀ ਜੀ, ਇਹਨਾਂ ਨੇ ਬਹੁਤ ਵਧੀਆ ਇੱਥੇ ਬੜੇ ਸ਼ਾਰਟ ਨੋਟਿਸ ਤੇ ਕਾਫੀ ਇੱਥੇ ਗੈਦਰਿੰਗ ਕੀਤੀ ਤੇ ਬੜੇ ਅੱਛੇ ਇੱਥੇ ਸਪੀਕਰਸ ਬੁਲਾਏ, ਜਿਹਦੇ 'ਚ ਕੁਝ ਅਸਿਸਟੈਂਟ ਪ੍ਰੋਫੈਸਰ ਸੀ ਬਾਬਾ ਫਰੀਦ ਯੂਨੀਵਰਸਿਟੀ ਦੇ, ਕੋਈ ਜ਼ਿਲ੍ਹਾ ਭਾਸ਼ਾ ਅਫਸਰ ਸੀਗੇ, ਮਤਲਬ ਜਿਹੜੇ ਐਕਸਪੀਰੀਅੰਸ ਲੋਕ ਸੀ, ਜਿਹੜੀ ਚੰਗੀ ਗੱਲਾਂ ਪਬਲਿਕ ਨੂੰ ਅਵੇਅਰ ਕਰ ਸਕਦੇ, ਉਹਨਾਂ ਸਾਰਿਆਂ ਨੇ ਬੜੀ ਅੱਛੀ ਇੰਟਰੈਕਸ਼ਨ ਕੀਤੀ ਔਰ NGOs ਵੀ ਸੀਗੇ। ਔਰ ਅਸੀਂ ਪਬਲਿਕ ਨੂੰ ਅਪਰਾਈਜ਼ ਕੀਤਾ ਕਿ ਅਸੀਂ ਕਿਹੜੇ ਕਿਹੜੇ ਮੁਹਿੰਮ ਚਲਾ ਰਹੇ ਔਰ ਤੁਸੀਂ ਐਜ਼ ਅ ਕਮਿਊਨਿਟੀ ਸਾਡੇ ਨਾਲ ਇਸ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹਦੇ 'ਚ ਸਾਡਾ ਸਾਥ ਦਿਓ। ਔਰ ਆਪਣੇ ਜਿਹੜੇ ਜਿਹੜੇ ਵੀ ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਹੈ, ਪਿਛਲੇ ਦਿਨੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਵੀ ਇੱਕ special anti narcotic task force ਦਾ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ। ਮੈਂ ਉਹਨਾਂ ਨੂੰ ਜਾਣੂ ਕਰਵਾਇਆ ਕਿ ਇਹਦੇ 'ਚ ਜਿਹੜੇ ਕਾਲਰ ਹੈ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ, ਤਾਂ ਕੋਈ ਵੀ ਬੰਦਾ ਜੈਨੂਇਨ ਜਿਹੜੀ ਡਰੱਗ ਦੀ ਇਨਪੁਟ ਹੈ ਉਹਦੇ 'ਚ ਬਿਨਾਂ ਕਿਸੇ ਡਰ ਤੋਂ ਦੇ ਸਕਦਾ ਹੈ ਕਿ ਸਾਡੀ ਆਇਡੈਂਟੀਟੀ ਰਿਵੀਲ ਨਹੀਂ ਹੋਏਗੀ। ਔਰ ਬਾਕੀ ਵੀ ਜੋ ਵੀ ਅਸੀਂ ਕੰਮ ਕੀਤਾ ਨਸ਼ੇ ਦੇ ਖਿਲਾਫ, ਉਹ ਉਹਨਾਂ ਨੂੰ ਜਾਣੂ ਕਰਵਾਇਆ। ਔਰ ਬੇਸਿਕਲੀ ਸਾਡੀ ਇੱਕ ਅਪੀਲ ਹੀ ਹੈ ਕਿ ਪਬਲਿਕ ਸਾਡੇ ਨਾਲ ਇਸ ਮੁਹਿੰਮ 'ਚ ਜੁੜੇ, ਕਿਉਂਕਿ ਇਹ ਸਾਡਾ ਸਾਰਿਆਂ ਦਾ ਕਾਮਨ ਆਬਜੈਕਟਿਵ ਹੈ, ਕਿਉਂਕਿ ਜਦੋਂ ਤੱਕ ਅਸੀਂ ਇਹਨੂੰ ਆਪਣੇ ਘਰ ਦੀ ਜੰਗ, ਆਪਣਾ ਪਰਸਨਲ ਇਸ਼ੂ ਮੰਨ ਕੇ ਨਹੀਂ ਚੱਲਾਂਗੇ, ਉਨੀ ਦੇਰ ਅਸੀਂ ਇੰਨਾ ਜ਼ਿਆਦਾ ਸਕਸੀਡ ਨਹੀਂ ਕਰ ਸਕਦੇ ਇਸ ਮੁਹਿੰਮ 'ਚ। ਬਸ ਇਸੇ ਤਹਿਤ ਹੀ ਅੱਜ ਇਹ ਸੀਗਾ।
ਲੋਕਾਂ ਨੇ ਡਿਮਾਂਡ ਵੀ ਕੀਤੀ ਹੈ, ਕੁਝ ਲੋਕਾਂ ਨੇ ਡਿਮਾਂਡ ਕੀਤੀ ਹੈ ਏਰੀਆ ਮੁਤਾਬਕ ਕਿ ਸਾਨੂੰ ਇੱਥੇ ਆਹ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਦੇ ਹੱਲ ਲਈ ਕੀ ਹੋਏਗਾ?
ਇਹਨਾਂ ਨੇ ਜੀ ਬੇਸਿਕਲੀ ਤਾਂ ਇਹੀ ਕਿਹਾ ਕਿ ਪੁਰਾਣੇ ਟਾਈਮ 'ਚ ਜਿਵੇਂ ਕੁਝ ਬੀਟ ਵਗੈਰਾ ਦੀ ਗੱਲ ਕੀਤੀ ਕਿ ਲਾਈਨੋਂ ਪਾਰ ਸਾਨੂੰ ਸਪੈਸੀਫਿਕ ਬੰਦੇ ਦੇ ਦਿਓ, ਜਿਵੇਂ MCs ਦੱਸ ਰਹੇ ਸੀ ਕਿ ਸਾਨੂੰ ਕੋਈ ਪਬਲਿਕ ਕੰਪਲੇਂਟ ਕਰਦੀ ਹੈ ਤੇ ਕਈ ਵਾਰੀ ਫੋਰਸ ਟਾਈਮਲੀ ਨਹੀਂ ਪਹੁੰਚਦੀ ਤੇ ਸਾਡੇ ਤੇ ਵੀ ਜ਼ਿੰਮੇਵਾਰੀ ਬਣਦੀ ਹੈ, ਤਾਂ ਉਹਦੇ 'ਚ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਕੁਝ ਡੈਡੀਕੇਟਿਡ ਟੀਮ ਦੇ ਦਿਓ। ਉਹ ਅਸੀਂ ਵਰਕਆਊਟ ਕਰਕੇ ਜ਼ਰੂਰ ਕੁਝ ਨਾ ਕੁਝ ਹੱਲ ਲੱਭਾਂਗੇ। ਅਦਰਵਾਈਜ਼ ਸਾਡੀ PCR ਦੀ ਟੀਮਾਂ, ਸਾਡੇ ਆਪਣੇ ਨੰਬਰ ਸਾਰੇ ਅਸੀਂ ਅਵੇਲੇਬਲ ਹੈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਆਈ ਐਨਸ਼ੋਰ ਕਿ ਸਾਡੀ ਅੱਜ ਹੀ ਅਸੀਂ ਜਿਹੜਾ ਸਿਟੀ 1 ਸਬ ਡਿਵੀਜ਼ਨ ਬਠਿੰਡਾ ਹੈਗੀ, under the charge of DSP City 1 Harbans Singh, ਇਹਨਾਂ ਦੇ ਏਰੀਆ 'ਚ, ਜਿਹਦੇ 'ਚ ਕੋਤਵਾਲੀ ਔਰ ਕਨਾਲ ਕਲੋਨੀ ਦੋਨੋਂ ਥਾਣੇ ਪੈਂਦੇ ਆ, ਅਸੀਂ ਇੱਥੇ ਦੇ ਜਿਹੜੇ ਮੋਹਤਬਰ ਵਿਅਕਤੀ ਹੈਗੇ ਔਰ ਜਿਹੜੇ ਲੋਕਲ VDC, ਜਿਹੜਾ ਸਾਡਾ ਅੱਜਕੱਲ੍ਹ ਪੰਜਾਬ ਪੁਲਿਸ ਨੇ ਮੁਹਿੰਮ ਚਲਾਈ ਹੈ ਵਿਲੇਜ ਡਿਫੈਂਸ ਕਮੇਟੀ, ਉਹਦੇ ਮੈਂਬਰਾਂ ਨੂੰ ਇੱਥੇ ਬੁਲਾਇਆ ਸੀ ਇੰਟਰੈਕਸ਼ਨ ਲਈ, ਜਿਹਦੇ 'ਚ ਮੈਂ ਔਰ ਮੇਰੇ ਨਾਲ SPD Ajay Gandhi, ਅਸੀਂ ਦੋਨੋਂ ਔਰ DSP city 1 ਤਾਂ ਸੀਗੇ, ਅਸੀਂ ਇੱਥੇ ਸ਼ਾਮਿਲ ਹੋਏ ਸੀ। ਤੇ DSP city 1 ਨੂੰ ਮੈਂ ਕੰਗ੍ਰੈਚੁਲੇਟ ਕਰਾਂਗੀ ਜੀ, ਇਹਨਾਂ ਨੇ ਬਹੁਤ ਵਧੀਆ ਇੱਥੇ ਬੜੇ ਸ਼ਾਰਟ ਨੋਟਿਸ ਤੇ ਕਾਫੀ ਇੱਥੇ ਗੈਦਰਿੰਗ ਕੀਤੀ ਤੇ ਬੜੇ ਅੱਛੇ ਇੱਥੇ ਸਪੀਕਰਸ ਬੁਲਾਏ, ਜਿਹਦੇ 'ਚ ਕੁਝ ਅਸਿਸਟੈਂਟ ਪ੍ਰੋਫੈਸਰ ਸੀ ਬਾਬਾ ਫਰੀਦ ਯੂਨੀਵਰਸਿਟੀ ਦੇ, ਕੋਈ ਜ਼ਿਲ੍ਹਾ ਭਾਸ਼ਾ ਅਫਸਰ ਸੀਗੇ, ਮਤਲਬ ਜਿਹੜੇ ਐਕਸਪੀਰੀਅੰਸ ਲੋਕ ਸੀ, ਜਿਹੜੀ ਚੰਗੀ ਗੱਲਾਂ ਪਬਲਿਕ ਨੂੰ ਅਵੇਅਰ ਕਰ ਸਕਦੇ, ਉਹਨਾਂ ਸਾਰਿਆਂ ਨੇ ਬੜੀ ਅੱਛੀ ਇੰਟਰੈਕਸ਼ਨ ਕੀਤੀ ਔਰ NGOs ਵੀ ਸੀਗੇ। ਔਰ ਅਸੀਂ ਪਬਲਿਕ ਨੂੰ ਅਪਰਾਈਜ਼ ਕੀਤਾ ਕਿ ਅਸੀਂ ਕਿਹੜੇ ਕਿਹੜੇ ਮੁਹਿੰਮ ਚਲਾ ਰਹੇ ਔਰ ਤੁਸੀਂ ਐਜ਼ ਅ ਕਮਿਊਨਿਟੀ ਸਾਡੇ ਨਾਲ ਇਸ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਦੇ 'ਚ ਸਾਡਾ ਸਾਥ ਦਿਓ ਔਰ ਆਪਣੇ ਜਿਹੜੇ ਜਿਹੜੇ ਵੀ ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਹੈ, ਪਿਛਲੇ ਪਿਛਲੇ ਦਿਨੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਵੀ ਇੱਕ special anti narcotic task force ਦਾ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ। ਮੈਂ ਉਹਨਾਂ ਨੂੰ ਜਾਣੂ ਕਰਵਾਇਆ ਕਿ ਇਹਦੇ 'ਚ ਜਿਹੜੇ ਕਾਲਰ ਹੈ, ਉਹਨਾਂ ਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ, ਤਾਂ ਕੋਈ ਵੀ ਬੰਦਾ ਜੈਨੂਇਨ ਜਿਹੜੀ ਡਰੱਗ ਦੀ ਇਨਪੁਟ ਹੈ, ਉਹਦੇ 'ਚ ਬਿਨਾਂ ਕਿਸੇ ਡਰ ਤੋਂ ਦੇ ਸਕਦਾ ਹੈ ਕਿ ਸਾਡੀ ਆਇਡੈਂਟੀਟੀ ਰਿਵੀਲ ਨਹੀਂ ਹੋਏਗੀ। ਔਰ ਬਾਕੀ ਵੀ ਜੋ ਵੀ ਅਸੀਂ ਕੰਮ ਕੀਤਾ ਨਸ਼ੇ ਦੇ ਖਿਲਾਫ, ਉਹ ਉਹਨਾਂ ਨੂੰ ਜਾਣੂ ਕਰਵਾਇਆ। ਔਰ ਬੇਸਿਕਲੀ ਸਾਡੀ ਇੱਕ ਅਪੀਲ ਹੀ ਹੈ ਕਿ ਪਬਲਿਕ ਸਾਡੇ ਨਾਲ ਇਸ ਮੁਹਿੰਮ 'ਚ ਜੁੜੇ, ਕਿਉਂਕਿ ਇਹ ਸਾਡਾ ਸਾਰਿਆਂ ਦਾ ਕਾਮਨ ਆਬਜੈਕਟਿਵ ਹੈ, ਕਿਉਂਕਿ ਜਦੋਂ ਤੱਕ ਅਸੀਂ ਇਹਨੂੰ ਆਪਣੇ ਘਰ ਦੀ ਜੰਗ, ਆਪਣਾ ਪਰਸਨਲ ਇਸ਼ੂ ਮੰਨ ਕੇ ਨਹੀਂ ਚੱਲਾਂਗੇ, ਉਨੀ ਦੇਰ ਅਸੀਂ ਇੰਨਾ ਜ਼ਿਆਦਾ ਸਕਸੀਡ ਨਹੀਂ ਕਰ ਸਕਦੇ ਇਸ ਮੁਹਿੰਮ 'ਚ। ਬਸ ਇਸੇ ਤਹਿਤ ਹੀ ਅੱਜ ਇਹ ਸੀਗਾ।
ਲੋਕਾਂ ਨੇ ਡਿਮਾਂਡ ਵੀ ਕੀਤੀ ਹੈ, ਕੁਝ ਲੋਕਾਂ ਨੇ ਡਿਮਾਂਡ ਕੀਤੀ ਹੈ ਏਰੀਆ ਮੁਤਾਬਕ ਕਿ ਸਾਨੂੰ ਇੱਥੇ ਆਹ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਦੇ ਹੱਲ ਲਈ ਕੀ ਹੋਏਗਾ?
ਇਹਨਾਂ ਨੇ ਜੀ ਬੇਸਿਕਲੀ ਤਾਂ ਇਹੀ ਕਿਹਾ ਕਿ ਪੁਰਾਣੇ ਟਾਈਮ 'ਚ ਜਿਵੇਂ ਕੁਝ ਬੀਟ ਵਗੈਰਾ ਦੀ ਗੱਲ ਕੀਤੀ ਕਿ ਲਾਈਨੋਂ ਪਾਰ ਸਾਨੂੰ ਸਪੈਸੀਫਿਕ ਬੰਦੇ ਦੇ ਦਿਓ, ਜਿਵੇਂ ਐਮਸੀਜ਼ ਦੱਸ ਰਹੇ ਸੀ ਕਿ ਸਾਨੂੰ ਕੋਈ ਪਬਲਿਕ ਕੰਪਲੇਂਟ ਕਰਦੀ ਹੈ ਤੇ ਕਈ ਵਾਰੀ ਫੋਰਸ ਟਾਈਮਲੀ ਨਹੀਂ ਪਹੁੰਚਦੀ ਤੇ ਸਾਡੇ ਤੇ ਵੀ ਜ਼ਿੰਮੇਵਾਰੀ ਬਣਦੀ ਹੈ, ਤਾਂ ਉਹਦੇ 'ਚ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਕੁਝ ਡੈਡੀਕੇਟਿਡ ਟੀਮ ਦੇ ਦਿਓ। ਉਹ ਅਸੀਂ ਵਰਕਆਊਟ ਕਰਕੇ ਜ਼ਰੂਰ ਕੁਛ ਨਾ ਕੁਛ ਹੱਲ ਲੱਭਾਂਗੇ। ਅਦਰਵਾਈਜ਼ ਸਾਡੀ ਪੀਸੀਆਰ ਦੀ ਟੀਮਾਂ, ਸਾਡੇ ਆਪਣੇ ਨੰਬਰ ਸਾਰੇ ਅਸੀਂ ਅਵੇਲੇਬਲ ਹੈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਆਈ ਇਨਸ਼ੋਰ ਕਿ ਸਾਡੀ ਟੀਮ ਮੌਕੇ ਤੇ ਪਹੁੰਚੇ।